ਜੋ ਇਹ ਭੇਡਾਂ ਵਗੈਰਾ ਇੱਥੇ ਜਾਂ ਹੋਰ ਜਾਨਵਰ ਨੇ, ਇਹ ਮਤਲਬ ਇਹਨਾਂ ਦਾ ਰਹਿਣ ਦਾ ਇੱਥੇ ਕੀ ਸਾਧਨ ਆ? ਮਤਲਬ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ? ਜਿੱਦਾਂ ਕਿੱਡੇ ਉੱਚੇ ਉੱਚੇ ਪਹਾੜ ਆ, ਜੇ ਕੋਈ ਤਿਲਕ ਤੁਲਕ ਜਾਵੇ, ਲੱਤ ਲੁੱਤ ਬਾਂਹ ਟੁੱਟਣ ਦਾ ਖਤਰਾ ਰਹਿੰਦਾ?
ਸਭ ਤੋਂ ਪਹਿਲੇ ਜਿਹੜਾ ਨਿਊਜ਼ੀਲੈਂਡ ਸਪੋਟ ਕੀਤਾ ਗਿਆ ਸੀ, ਉਹ ਕੀਤਾ ਗਿਆ ਸੀਗਾ ਡੱਚ ਨੈਵੀਗੇਟਰ ਸੀ ਏਬਲ ਤਾਸਮਾਨ।
ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਅਸੀਂ ਕੋਈ ਇੱਥੇ ਗੱਪ ਨਹੀਂ ਸੱਟ ਰਹੇ ਜਾਂ ਕੋਈ ਅਸੀਂ ਝੂਠ ਨਹੀਂ ਬੋਲ ਰਹੇ।
ਜੇਮਸ ਕੁੱਕ ਆਏ ਸੀਗੇ
ਤੁਹਾਨੂੰ ਸ਼ਿਪ ਦਾ ਨਾਮ ਵੀ ਜੋ ਸਾਡੇ ਗਾਈਡ ਸਾਹਿਬ ਨੇ ਬੋਲਿਆ ਹੈ, ਬਿਲਕੁਲ ਐਨ ਬਿਨ ਉਹੀ ਨਾਮ ਹੈ। ਸਮਾਰਕ ਵਿੱਚ ਕਾਲੇ ਪਾਣੀ ਬਾਰੇ ਲੋਕਾਂ ਨੂੰ, ਇੱਥੇ ਪਾਣੀ ਹਰਾ ਗਾ, ਹਰਾ ਗਾ, ਹਰਾ ਗਾ, ਹਾਂਜੀ, ਹਾਂਜੀ। ਦਰਸ਼ਕਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ, ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਉਹ ਜਗ੍ਹਾ ਤੇ ਜਿਹਦਾ ਰਾਜ਼ ਅੱਜ ਤੱਕ ਬਹੁਤ ਲੋਕਾਂ ਨੇ ਜਾਣਨਾ ਚਾਹਿਆ, ਪਰ ਕੋਈ ਜਾਣ ਨਹੀਂ ਸਕਿਆ। ਪਰ ਅਸੀਂ ਇੱਕ ਉਹ ਇਨਸਾਨ ਲੱਭਿਆ ਹੈਗਾ ਜਿਹਨੂੰ ਇਸ ਦੇ ਬਾਰੇ ਪੂਰੀ ਨੌਲੇਜ ਆ।
ਰੁਕ ਜਾਓ ਜੀ, ਰੁਕ ਅੱਗੇ।
ਖੜ੍ਹ ਜਾਓ ਜੀ, ਖੜ੍ਹ ਜਾਓ। ਅੱਛਾ ਜੀ, ਅੱਛਾ ਜੀ, ਮਾਫ ਕਰਨਾ ਜੀ।
ਓਕੇ।
ਹਾਂਜੀ, ਸਭ ਤੋਂ ਪਹਿਲਾਂ ਹੀ NZ Vehlad Production ਦੇ ਵਿੱਚ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਸੀਂ ਇੱਥੇ ਪਹੁੰਚੇ ਜੀ, ਸਾਨੂੰ ਇਹ ਥੋੜਾ ਜਿਹਾ ਦਰਵਾਜ਼ੇ ਬਾਰੇ ਥੋੜੀ ਜਿਹੀ ਜੇ ਜਾਣਕਾਰੀ ਦਿਓ।
ਓਕੇ, ਮੈਂ ਦੇਣਾ ਜੀ। ਇਹ ਬਣਾਇਆ ਗਿਆ ਸੀ, ਬ੍ਰਹਮੂ ਤਰਖਾਣ ਬੰਦਾ ਸੀਗਾ ਇੱਕ।
ਅੱਛਾ ਜੀ।
ਉਹਨੇ ਬਣਾਇਆ ਸੀ ਇਹ।
ਠੀਕ ਹੈ ਜੀ।
ਤੇ ਇਹ ਜਾਦੂਈ ਦਰਵਾਜ਼ਾ ਹੈ।
ਹਾਂਜੀ, ਹਾਂਜੀ।
ਜਿਹੜਾ ਇਹਦੇ ਥੱਲੋਂ ਇੱਕ ਵਾਰ ਲੰਘ ਜੇ ਤੇ ਉਹਦਾ ਫਿਰ ਵਿਆਹ ਨਹੀਂ ਹੁੰਦਾ।
ਓਹੋ, ਵਿਆਹ।
ਤੇ ਹੁਣ ਤੁਸੀਂ ਇਹ ਪੁੱਛਿਓ ਨਾ ਕਿ ਵਿਆਹ ਕਿਉਂ ਨਹੀਂ ਹੁੰਦਾ, ਉਹ ਬਹੁਤ ਦੁੱਖ ਭਰੀ ਕਹਾਣੀ ਹੈ।
ਅੱਛਾ, ਠੀਕ। ਇਹ ਮਤਲਬ ਇਹਦੀ ਮਤਲਬ ਕਿੰਨੇ ਕੁ ਸੌ ਸਾਲ ਪੁਰਾਣਾ ਬਣਿਆ ਪਿਆ ਜੀ ਇਹ?
ਇਹਦੀ ਕੋਈ ਬੁਨਿਆਦ ਨਹੀਂ ਹੈ ਜੀ, ਇਹ ਤਾਂ ਜਦੋਂ
ਬੁਨਿਆਦ ਨਹੀਂ, ਅਸੀਂ ਏਦਾਂ ਪੁੱਛ ਰਹੇ ਹਾਂ ਵੀ ਕਿੰਨਾ ਪੁਰਾਣਾ ਬਣਿਆ ਹੋਇਆ, ਬੁਨਿਆਦ ਤਾਂ ਹੋ ਗਈ ਵੀ ਅੱਗੇ ਦੀ।
ਤੇ ਧਰਤੀ ਜਦੋਂ ਸ਼ੁਰੂ ਹੋਈ ਸੀ, ਤਦ ਦਾ ਹੈਗਾ ਇਹ।
ਤਦ ਦਾ ਇੱਥੇ ਆਇਆ। ਤੇ ਇਹਦੇ ਨਾਲ ਅਸੀਂ ਇੱਕ ਹੋਰ ਦੇਖ ਰਹੇ ਹਾਂ, ਜੋ ਕਿ ਇਹ ਬਹੁਤ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜਾ ਨਜ਼ਰ ਇੱਧਰ ਮਾਰੀ ਜਾਵੇ ਤੇ ਇਹਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਇਹ ਕੀ ਮਤਲਬ ਕੋਈ ਵਿਹਲੇ ਬੰਦੇ ਦਾ ਤਾਂ ਨਹੀਂ ਜਾਂ ਰਿਸੈਸ਼ਨ ਦੇ ਵਿੱਚ? ਮੈਨੂੰ ਏਦਾਂ ਲੱਗ ਰਿਹਾ ਜਿਵੇਂ ਕਿਸੇ ਨੇ ਰਿਸੈਸ਼ਨ 'ਚ ਬਣਾਇਆ ਹੋਵੇ, ਵੀ ਕਿਸੇ ਨੂੰ ਕੰਮ ਕੁੰਮ ਨਾ ਮਿਲਿਆ, ਵਿਹਲਾ।
ਇਹ ਬ੍ਰਹਮੂ ਤਰਖਾਣ ਦਾ ਛੋਟਾ ਭਾਈ ਸੀਗਾ ਖਾਡੂ ਤਰਖਾਣ।
ਓਕੇ।
ਇਹ ਉਹਨੇ ਬਣਾਇਆ ਸੀ ਆਪਣੇ ਬ੍ਰਹਮੂ ਭਰਾ ਦੀ ਯਾਦ 'ਚ, ਕਿਉਂਕਿ ਬ੍ਰਹਮੂ ਇਹਨੂੰ ਬਣਾ ਕੇ ਥੱਲੋਂ ਲੰਘ ਗਿਆ ਸੀ ਤੇ ਉਹਦਾ ਵਿਆਹ ਹੋਇਆ ਨਹੀਂ, ਉਹਦੇ ਗਮ 'ਚ ਉਹਦੇ ਖਾਡੂ ਭਾਈ ਨੇ ਬਣਾਇਆ ਸੀ ਇਹ।
ਓਕੇ, ਓਕੇ, ਠੀਕ।
ਹਾਂਜੀ, ਹਾਂਜੀ।
ਸੋ ਇਸ ਲਈ ਅਸੀਂ ਸਾਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਸਮਾਂ ਸਾਨੂੰ ਇਹਦੀ ਜਾਣਕਾਰੀ ਦਿੱਤੀ ਆ। ਤੇ ਦਰਸ਼ਕਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ, ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ NZ Vehlad Production ਨਾਲ ਜੁੜੇ ਰਹੋ।
ਹਾਂਜੀ, welcome back to our vlog. ਹੁਣ ਅਸੀਂ ਤੁਹਾਨੂੰ ਜਿਹੜੀ ਜਗ੍ਹਾ ਤੇ ਲੈ ਕੇ ਆ ਰਹੇ ਆਂ, ਆ ਰਹੇ ਆਂ ਨਹੀਂ, ਮਤਲਬ ਪਹੁੰਚ ਚੁੱਕੇ ਆਂ, ਉਸ ਜਗ੍ਹਾ ਦਾ ਨਾਂ ਸਾਨੂੰ ਵੀ ਨਹੀਂ ਪਤਾ, ਕਿਉਂਕਿ ਨਾ ਹੀ ਅਸੀਂ ਪੁੱਛਣ ਦੀ ਕੋਸ਼ਿਸ਼ ਕਰਨੀ ਹੈ। ਪਰ ਸਾਡੇ ਕੋਲ ਇੱਕ ਉਹ ਸ਼ਖਸ ਆ ਜਿਹਨੂੰ ਨਿਊਜ਼ੀਲੈਂਡ ਦੇ ਕੋਨੇ-ਕੋਨੇ ਬਾਰੇ ਪੂਰੀ ਜਾਣਕਾਰੀ ਆ ਤੇ ਹਰੇਕ ਕੱਲੀ ਕੱਲੀ ਗੱਲ ਸਾਨੂੰ ਸਪਸ਼ਟ ਕਰੂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਹਾਂਜੀ, ਅਸੀਂ ਇਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੀ। ਮੈਂ ਕੈਮਰਾਮੈਨ ਨੂੰ ਪਹਿਲਾਂ ਗੁਜ਼ਾਰਿਸ਼ ਕਰੂੰਗਾ ਕਿ ਨਜ਼ਦੀਕ ਆ ਕੇ ਥੋੜ੍ਹਾ ਇਹ ਵਿਊ ਦਿਖਾ ਦਿੱਤਾ ਜਾਵੇ।
ਹਾਂਜੀ।
ਤੇ ਫਿਰ ਆਪਾਂ ਸਾਡੇ ਗਾਈਡ ਜੀ ਤੋਂ ਤੇ ਥੋੜ੍ਹੀ ਇਸ ਦੀ ਜਾਣਕਾਰੀ ਲੈਂਦੇ ਹਾਂ। ਹਾਂਜੀ, ਹਾਂਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਜਗ੍ਹਾ, ਇਹ ਖੂਬਸੂਰਤੀ ਦਾ ਰਾਜ਼ ਮਤਲਬ ਇਹ ਕੀ ਆ? ਇਹਦਾ ਮਤਲਬ ਕਿੱਦਾਂ ਇਹ ਮਤਲਬ ਦੁਨੀਆ ਦੀ ਵਿਲੱਖਣ ਧਰਤੀ ਹੈ ਨਾ, ਜੋ ਕਿ ਨਿਊਜ਼ੀਲੈਂਡ ਦੇ ਹਿੱਸੇ ਆਈ ਆ, ਤੇ ਉਹਦੇ ਬਾਰੇ ਅਸੀਂ ਕੁਝ ਕੁ ਲਫ਼ਜ਼ ਤੁਹਾਡੇ ਮੂੰਹੋਂ ਜਾਣਨਾ ਚਾਹੁੰਦੇ ਹਾਂ।
ਇਹ ਜੀ ਮੈਂ ਤੁਹਾਨੂੰ ਦੱਸਾਂ ਜੀ, ਇਹ ਪ੍ਰਾਕ੍ਰਿਤਿਕ ਦਾ ਸੌਂਦਰਯ ਹੈ।
ਹਾਂਜੀ।
ਹਾਂਜੀ, ਤੇ ਸਨਸੈਟ ਵਿਊ ਹੈ ਇੱਕ ਤਰ੍ਹਾਂ ਦਾ।
ਅੱਛਾ ਜੀ।
ਸ਼ਾਮ ਨੂੰ ਜਦੋਂ ਸੂਰਜ ਢਲਦਾ ਤੇ ਇੱਥੇ ਬਹੁਤ ਵਧੀਆ ਵਿਊ ਆਂਦਾ ਹੈ ਤੇ ਦੇਖਣਾ ਤੇ ਪ੍ਰਕਿਰਤੀ ਦੇ ਸੌਂਦਰਯ ਦੇਖਣ ਦਾ ਨਜ਼ਾਰਾ ਹੈ। ਤੇ ਤੁਸੀਂ ਲੋਕੀ ਆਓ ਤੇ ਦੇਖੋ।
ਠੀਕ। ਹਾਂਜੀ, ਅਸੀਂ ਆਪਣੇ ਗਾਈਡ ਸਾਹਿਬ ਤੋਂ ਥੋੜ੍ਹਾ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿੱਦਾਂ ਇੱਥੇ ਜਾਨਵਰ ਪਹਾੜਾਂ ਤੇ ਇੰਨੇ ਉੱਚੇ ਉੱਚੇ ਆ ਹਨਾ, ਜਿੱਦਾਂ ਅਸੀਂ ਦੇਖ ਸਕਦੇ ਹਾਂ ਬਿਲਕੁਲ ਬੱਦਲਾਂ ਦੇ ਨਾਲ ਟਕਰਾਏ ਹੋਏ ਹੈਗੇ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਜਲਦੀ ਤੋਂ ਜਲਦੀ ਦਿਖਾਵੇ ਇਸ ਚੀਜ਼ ਨੂੰ ਕਿ ਕਿੱਦਾਂ ਬੱਦਲਾਂ ਨੂੰ ਚੀਰਦੇ ਹੋਏ ਸਾਡੇ ਇਹ ਨਿਊਜ਼ੀਲੈਂਡ ਦੇ ਪਹਾੜ ਕਿੱਦਾਂ ਸੋਹਣਾ ਮੋਹਣਾ ਦ੍ਰਿਸ਼ ਪੇਸ਼ ਕਰ ਰਹੇ ਆ। ਤੇ ਹੁਣ ਅਸੀਂ ਸਾਡੇ ਸਾਥੀ ਸਹਿਯੋਗੀ ਤੋਂ ਪੁੱਛਣਾ ਚਾਹੁੰਦੇ ਆ ਕਿ ਵੀ ਜੋ ਇਹ ਭੇਡਾਂ ਵਗੈਰਾ ਇੱਥੇ ਜਾਂ ਹੋਰ ਜਾਨਵਰ ਨੇ, ਇਹ ਮਤਲਬ ਇਹਨਾਂ ਦਾ ਰਹਿਣ ਦਾ ਇੱਥੇ ਕੀ ਸਾਧਨ, ਮਤਲਬ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ? ਜਿੱਦਾਂ ਕਿੱਡੇ ਉੱਚੇ ਉੱਚੇ ਪਹਾੜ ਆ, ਜੇ ਕੋਈ ਤਿਲਕ ਤੁਲਕ ਜਾਵੇ, ਲੱਤ ਲੁੱਤ ਬਾਂਹ ਟੁੱਟਣ ਦਾ ਖਤਰਾ ਰਹਿੰਦਾ ਨਹੀਂ ਹੈਗਾ ਜੀ?
ਨਹੀਂ, ਏਦਾਂ ਦਾ ਕੋਈ ਖਤਰਾ ਨਹੀਂ। ਇਹ ਚਾਰ ਲੱਤਾਂ ਵਾਲੇ ਜਾਨਵਰ ਹੈਗੇ ਜੀ, ਇਹ ਸਟੇਬਿਲਿਟੀ ਬਣਾ ਲੈਂਦੇ ਆ ਪਹਾੜਾਂ ਤੇ ਹੀ।
ਅੱਛਾ, ਮਤਲਬ ਇਹਨਾਂ ਦੀ ਗ੍ਰੈਵਿਟੀ ਹੈ ਪੂਰੀ ਉਹਨਾਂ ਦੇ ਨਾਲ।
ਹਾਂਜੀ, ਪੂਰੀ ਗ੍ਰੈਵਿਟੀ। ਤੇ ਇੱਥੇ ਗਡਰੀਏ ਹੈਗੇ, ਗਡਰੀਏ ਨੇ ਰੱਖੀਆਂ ਹੋਈਆਂ ਭੇਡਾਂ, ਇੱਥੇ ਚਰਾ ਰਹੇ ਆ।
ਅੱਛਾ।
ਤੇ ਹਾਂਜੀ, ਫਿਰ ਇਹਨਾਂ ਦੇ ਉੱਨ ਦੇ ਵਗੈਰਾ ਦਾ ਕਾਰੋਬਾਰ ਕਰਦੇ ਆ, ਉੱਥੋਂ ਉਹਨਾਂ ਦੀ ਇਨਕਮ ਵਗੈਰਾ ਹੁੰਦੀ ਹੈ ਜੀ।
ਠੀਕ ਹੈ ਜੀ। ਹਾਂਜੀ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜ੍ਹਾ ਇੱਧਰ ਆ ਕੇ ਇਸ ਦ੍ਰਿਸ਼ ਨੂੰ ਦਿਖਾਇਆ ਜਾਵੇ। ਤੇ ਤੁਸੀਂ ਏਦਾਂ ਦੇ ਸੋਹਣੇ ਸੋਹਣੇ ਦ੍ਰਿਸ਼ ਦੇਖਣ ਲਈ ਲਗਾਤਾਰ ਜੁੜੇ ਰਹੋ ਸਾਡੇ ਚੈਨਲ NZ Vehlad Production ਨਾਲ। ਵੇਹਲੜ ਪ੍ਰੋਡਕਸ਼ਨ ਇਸ ਲਈ ਆ ਕਿਉਂਕਿ ਰਿਸੈਸ਼ਨ ਦਾ ਟਾਈਮ ਚੱਲ ਰਿਹਾ ਹੈ ਜੀ।
ਹਾਂਜੀ।
ਕੋਈ ਕੰਮਕਾਰ ਲੋਕਾਂ ਕੋਲ ਹੈ ਨਹੀਂ ਗਾ, ਜਿੱਦਾਂ ਕਿ ਅਸੀਂ ਵਿਹਲੇ ਹੈਗੇ ਤਾਂ ਇਸ ਕੰਮਾਂ ਤੇ ਅਸੀਂ ਵੇਹਲੜ ਪ੍ਰੋਡਕਸ਼ਨ ਨਾਂ ਰੱਖਿਆ ਦਾ ਜੀ।
ਫਾਈਨਲੀ ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ। ਇਸ ਜਗ੍ਹਾ ਤੇ ਪਹੁੰਚਣ ਲਈ ਅਸੀਂ ਸਵੇਰ ਤੋਂ ਚੱਲੇ ਹੋਏ ਸੀਗੇ ਤੇ ਹੁਣ ਇਸ ਜਗ੍ਹਾ ਨੂੰ ਸਾਰੀ ਨੂੰ ਐਕਸਪਲੋਰ ਕਰਨਗੇ ਸਾਡੇ ਸਾਥੀ, ਜਿਨ੍ਹਾਂ ਨੂੰ ਕਿ ਤੁਸੀਂ ਸਵੇਰ ਤੋਂ ਸਾਡੇ ਨਾਲ ਦੇਖ ਰਹੇ ਹੋ। ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ, ਅਸੀਂ ਇੱਥੇ ਪਹੁੰਚੇ ਹਾਂ ਜੀ ਤੁਹਾਡੇ ਕੋਲ, ਕਿਉਂਕਿ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਨਾਲ ਨਾਲ ਥੋੜ੍ਹਾ ਚੱਲਦੇ ਚੱਲੋ ਤੇ ਥੋੜ੍ਹਾ ਸਾਨੂੰ ਜਾਣਕਾਰੀ ਵੀ ਦਿੰਦੇ ਚੱਲੋ।
ਜੀ।
ਹਾਂਜੀ, ਮੈਂ ਤੁਹਾਨੂੰ ਇਸ ਬਾਰੇ ਥੋੜ੍ਹਾ ਜਾਣਕਾਰੀ ਲੈਣੀ ਚਾਹੁੰਦਾ। ਜਿੱਦਾਂ ਕਿ ਸ਼ਿਪ ਖੜ੍ਹੇ ਆ, ਫੈਰੀਜ਼ ਖੜ੍ਹੀ ਆ, ਜੋ ਵੀ ਆ, ਇਹਨਾਂ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਡੀਪਲੀ ਜਾਣਕਾਰੀ ਦਿਓ ਨਾ, ਇਹ ਕਿੱਦਾਂ, ਕਦੋਂ ਆਏ ਸੀ ਇੱਥੇ, ਕਿਹਨੇ ਲੈ ਕੇ ਆਂਦੇ ਸੀਗੇ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਆਇਆਂ ਨੂੰ ਇੱਥੇ, ਇਹਨਾਂ ਬਾਰੇ ਸਾਨੂੰ ਥੋੜ੍ਹਾ ਐਕਸਪਲੋਰ ਕਰੋ ਜੀ।
ਠੀਕ ਹੈ, ਮੈਂ ਹੁਣੇ ਕਰਦਾ ਜੀ। ਇਹ ਸ਼ਿਪ ਸਭ ਤੋਂ ਪੁਰਾਣਾ ਸ਼ਿਪ ਮੰਨਿਆ ਜਾਂਦਾ ਹੈ ਜੀ।
ਹਾਂਜੀ।
ਇਹ ਸੀਗੇ ਡੱਚ ਨੈਵੀਗੇਟਰ ਸੀਗੇ ਸਾਡੇ ਏਬਲ ਤਸਮਾਨ। ਇਹ ਆਏ ਸੀਗੇ ਦਸੰਬਰ ਮਾਹ 1642 ਈਸਵੀ 'ਚ। ਇਹ ਉਹਨਾਂ ਦੀ ਸ਼ਿਪ ਹੈ ਜਿਨ੍ਹਾਂ ਨੂੰ ਸਭ ਤੋਂ ਪਹਿਲੇ ਸਪੋਰਟ ਕੀਤਾ ਸੀ ਨਿਊਜ਼ੀਲੈਂਡ।
ਜੀ।
ਤੇ ਉੱਤੇ ਅੱਗੇ ਆਓ ਤੁਹਾਨੂੰ।
ਇਸ ਤੋਂ ਅੱਗੇ, ਹਾਂਜੀ, ਹਾਂਜੀ, ਸਾਨੂੰ ਥੋੜ੍ਹੀ, ਦਰਸ਼ਕ ਚਾਹੁੰਦੇ ਆ, ਸਾਨੂੰ ਥੋੜ੍ਹੀ ਜਿਹੀ ਡੀਪਲੀ ਜਾਣਕਾਰੀ ਦਿੱਤੀ ਜਾਵੇ।
ਡੀਪਲੀ ਨੌਲੇਜ ਹੈ, ਜੋ ਨਿਊਜ਼ੀਲੈਂਡ ਐਕਸਪਲੋਰ ਕੀਤਾ ਗਿਆ ਸੀ ਸਭ ਤੋਂ ਪਹਿਲੇ ਯੂਰੋਪੀਅਨ, ਹਾਂਜੀ, ਕੈਪਟਨ ਜੇਮਸ ਕੁੱਕ ਦੁਆਰਾ ਕੀਤਾ ਗਿਆ ਸੀਗਾ।
ਠੀਕ ਹੈ ਜੀ।
ਉਹ ਆਏ ਸੀਗੇ 1669 ਚ ਤੇ ਉਹਨਾਂ ਦਾ ਇਹ ਸ਼ਿਪ ਸੀਗਾ, ਇਹਦੇ ਚ ਆਏ ਸੀਗੇ, ਸ਼ਿਪ ਦਾ ਨਾਮ ਸੀਗਾ ਸਿਲਵਰ ਕ੍ਰੋਸ।
Silver cross. ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਅਸੀਂ ਕੋਈ ਇੱਥੇ ਗੱਪ ਨਹੀਂ ਸੱਟ ਰਹੇ ਜਾਂ ਕੋਈ ਅਸੀਂ ਝੂਠ ਨਹੀਂ ਬੋਲ ਰਹੇ।
ਜੇਮਸ ਕੁੱਕ ਆਏ ਸੀਗੇ,
ਤੁਹਾਨੂੰ ਸ਼ਿਪ ਦਾ ਨਾਮ ਵੀ ਜੋ ਸਾਡੇ ਗਾਈਡ ਸਾਹਿਬ ਨੇ ਬੋਲਿਆ ਹੈ, ਬਿਲਕੁਲ ਐਨ ਬਿਨ ਉਹੀ ਨਾਮ ਹੈ। ਸਮਾਰ ਕੇ ਮੈਂ ਗੁਜ਼ਾਰਿਸ਼ ਕਰਦਾ ਕਿ ਥੋੜ੍ਹਾ ਇਹ ਤੇ ਝਾਕੀ ਮਰਵਾ ਦਿੱਤੀ ਜਾਵੇ। ਹਾਂਜੀ, ਤੇ ਹੁਣ ਅਸੀਂ ਨਾਲ ਨਾਲ ਅੱਗੇ ਅਸੀਂ ਚਲੇ ਚੱਲਦੇ ਹਾਂ, ਥੋੜ੍ਹੇ ਚੰਦ ਕੁ ਕਦਮ ਦੀ ਦੂਰੀ ਸਾਡੀ ਰਹਿ ਚੁੱਕੀ ਆ। ਜਿੱਦਾਂ ਕਿ ਇਹਨਾਂ ਨੇ ਲਿਖਿਆ ਲੇਡੀ ਸੈਮ, ਮਤਲਬ ਕਿ ਇਸ ਤੇ ਇਕੱਲੀਆਂ ਲੜਕੀਆਂ ਹੀ ਰਹਿ ਸਕਦੀਆਂ, ਮਤਲਬ ਕਿ ਔਰਤਾਂ ਲਈ ਹੈ ਇਹ ਸਿਰਫ?
ਨਹੀਂ ਜੀ ਨਹੀਂ, ਇਹਦੇ 'ਚ ਆਈ ਸੀਗੀ ਕੈਪਟਨ ਜੇਮਸ ਕੁੱਕ ਦੀ ਵਾਈਫ ਆਈ ਸੀਗੀ, ਉਹਨਾਂ ਦਾ ਨਾਮ ਸੀਗਾ ਲੇਡੀ ਸੈਮ, ਇਸ ਲਈ ਇਸ ਸ਼ਿਪ ਦਾ ਨਾਮ ਲੇਡੀ ਸੈਮ ਹੈਗਾ ਜੀ।
ਅੱਛਾ, ਉਦੋਂ ਉਸ ਟਾਈਮ ਤੋਂ ਲੈ ਕੇ ਸ਼ਿਪ ਜੋ ਫੈਰੀ ਹੈ ਜੋ ਇਸ ਜਗ੍ਹਾ ਤੇ ਹੀ।
ਇਹ ਤੁਸੀਂ ਲੇਟੈਸਟ ਲੋਕ ਹੁਣ ਇੱਥੇ ਐਕਸਪਲੋਰ ਕਰਨ ਆਉਂਦੇ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ਿਪ 'ਚ ਜਾ ਰਹੇ ਆ, ਐਕਸਪਲੋਰ ਕਰ ਰਹੇ ਆ।
ਹਾਂਜੀ, ਹਾਂਜੀ, ਇਹ ਕੁਦਰਤ ਦੀਆਂ ਵਾਦੀਆਂ ਦਾ ਆਨੰਦ ਲੈ ਰਹੇ ਆ।
ਜੀ।
ਹਾਂਜੀ, ਫਾਈਨਲੀ ਅਸੀਂ ਉਹ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਜਿਸ ਨੂੰ ਦੇਖਣ ਦੇ ਲਈ ਲੋਕ ਦੂਰੋਂ ਦੂਰੋਂ ਤਾਂ ਆਉਂਦੇ ਆ। ਇੱਥੋਂ ਦੇ ਲੋਕਲ ਲੋਕ ਵੀ ਲਗਭਗ ਡੇਲੀ ਇੱਕ ਅੱਧਾ ਚੱਕਰ ਇੱਥੇ ਲਗਾਉਂਦੇ ਹੀ ਲਗਾਉਂਦੇ ਹੈਗੇ। ਤੇ ਹਾਂਜੀ, ਸਾਨੂੰ ਥੋੜ੍ਹੀ ਇਸ ਦੇ ਬਾਰੇ ਜਾਣਕਾਰੀ ਦਿਓ। ਤੁਸੀਂ ਇੰਨੀ ਦੂਰ ਭੱਜੋ ਨਾ, ਤੁਸੀਂ ਜਾਣਕਾਰੀ ਦੇਣ ਤੋਂ, ਤੁਸੀਂ ਥੋੜ੍ਹਾ ਨੇੜੇ ਨਜ਼ਦੀਕ ਰਹੋ।
ਓਕੇ। ਹਾਂਜੀ। ਤੇ ਮੈਂ ਦੱਸਾਂ, ਜੇਮਸ ਕੁੱਕ ਇਕੱਲੇ ਨਹੀਂ ਆਏ ਸੀਗੇ, ਉਹਨਾਂ ਨਾਲ ਇੱਕ ਕਰਿਊ ਆਇਆ ਸੀ ਪੂਰਾ। ਤੁਸੀਂ ਕੈਮਰਾ ਇੱਧਰ ਘੁਮਾਓ ਜੀ, ਜਿੰਨੀਆਂ ਵੀ ਸ਼ਿਪ ਦਿਖਾਈ ਦੇ ਰਹੀਆਂ, ਉਸੇ ਕਰੂ ਦੀਆਂ ਹੈਗੀਆਂ। ਇਹ 1669 ਦੀਆਂ ਸ਼ਿਪ ਹੈਗੀਆਂ ਸਾਰੀਆਂ, ਜਿੰਨੀਆਂ ਵੀ ਜਹਾਜ਼ ਹੈਗੇ ਇੱਥੇ, ਸ਼ਿਪ।
ਅੱਛਾ ਜੀ, ਇਸ ਦੇ ਵਿੱਚ ਅਸੀਂ ਥੋੜ੍ਹਾ, ਮੈਂ ਵੀ ਇਸ ਦੇ ਬਾਬਤ ਥੋੜ੍ਹਾ ਇੰਟਰਨੈਟ ਤੇ ਥੋੜ੍ਹਾ ਮੈਂ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦਾ। ਕਹਿੰਦੇ ਵੀ ਇਹਦੇ ਵਿੱਚ ਜਿੱਦਾਂ ਕਿ ਪੁਰਾਣੇ ਸਮੇਂ 'ਚ ਕਾਲੇ ਪਾਣੀ ਵੇਲੇ ਲੋਕਾਂ ਨੂੰ ਬੰਦੀ ਬਣਾ ਕੇ ਲਿਆ ਕੇ ਵੀ ਕਹਿੰਦੇ, ਕੁਛ ਇਸ ਤਰ੍ਹਾਂ ਦੀ ਤੁਹਾਡੇ ਕੋਲ ਜਾਣਕਾਰੀ ਹੈ ਵੀ ਇੱਥੇ ਕੋਈ ਛੱਡਿਆ ਗਿਆ ਸੀਗਾ
ਇਸ ਤਰ੍ਹਾਂ ਦੀ ਜਾਣਕਾਰੀ ਮੈਨੂੰ ਇੱਥੇ ਦੀ ਨਹੀਂ ਹੈਗੀ, ਇੰਡੀਆ 'ਚ ਹੁੰਦਾ ਸੀ ਕਾਲਾ ਪਾਣੀ।
ਅੱਛਾ ਜੀ।
ਇੱਥੇ ਅਲੱਗ ਸਟੋਰੀ ਹੈ ਜੀ।
ਅੱਛਾ, ਇੱਥੇ ਪਾਣੀ ਹਰਾ ਗਾ, ਹਰਾ ਗਾ, ਹਰਾ ਗਾ। ਹਾਂਜੀ, ਹਾਂਜੀ, ਹਾਂਜੀ।
ਕਾਲਾ ਪਾਣੀ ਆਪਣੇ ਲਕਸ਼ਦੀਪ ਇੰਡੀਆ 'ਚ ਪੈਂਦਾ, ਉੱਥੇ ਸੀਗਾ ਕਾਲਾ ਪਾਣੀ ਸਜ਼ਾ।
ਜੀ।
ਇੱਥੇ ਹਰੇ ਪਾਣੀ ਦੀ ਸਜ਼ਾ ਦਿੱਤੀ
ਹਰੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਹੈ। ਤਾਂਹੀਓ ਥੋੜ੍ਹਾ ਅਸੀਂ ਦੇਖ ਰਹੇ ਹਾਂ ਕਿ ਸਾਰੇ ਪਾਸੇ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਰੇ ਪਾਸੇ ਥੋੜ੍ਹਾ ਜਿਹਾ ਕੈਮਰੇ ਨੂੰ ਘੁਮਾ ਦਿੱਤਾ ਜਾਵੇ, ਕਿਉਂਕਿ ਹਰੇ ਪਾਣੀ ਦੇ ਕਰਕੇ ਸਾਰੇ ਪਾਸੇ ਹਰਿਆਲੀ ਹੈ ਇੱਥੇ। ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਉਹ ਸਾਹਮਣੇ ਬਿਲਕੁਲ ਪਹਾੜ ਬੱਦਲਾਂ ਨੂੰ ਚੀਰਦੇ ਹੋਏ, ਬਿਲਕੁਲ ਅਸਮਾਨ ਦੇ ਵਿੱਚ ਟੱਕਰਾਂ ਮਾਰਦੇ ਹੋਏ ਪਹਾੜ ਇਹ ਤੁਸੀਂ ਦੇਖ ਰਹੇ ਹੋ ਗਗਨਚੁੰਬੀ ਇਮਾਰਤਾਂ ਦੇ ਵਾਂਗ। ਤੇ ਇੱਧਰ ਤੁਸੀਂ ਦੇਖ ਸਕਦੇ ਹੋਗੇ ਸਾਰਾ ਬਹੁਤ ਸੋਹਣਾ ਦ੍ਰਿਸ਼ ਆ, ਸਾਰਾ ਦਾ ਸਾਰਾ ਹਰੇ ਪਾਣੀ ਕਰਕੇ ਆ। ਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਲਈ ਸਾਡੇ ਵਲੌਗ ਤੁਸੀਂ ਦੇਖਦੇ ਰਹੋ। ਤੇ ਅਸੀਂ ਹੁਣ ਸਾਡੇ ਸਹਿਯੋਗੀ ਗਾਈਡ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਲਈ ਇੰਨਾ ਕੀਮਤੀ ਸਮਾਂ ਕੱਢਿਆ। ਤੇ ਅਸੀਂ ਨਾਲ ਦੀ ਨਾਲ ਥੋੜ੍ਹਾ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਨੂੰ ਵੀ ਨਿਊਜ਼ੀਲੈਂਡ ਦੇ ਬਾਰੇ ਜਾਂ ਕੋਈ ਹੋਰ ਨੌਲੇਜ ਇੱਥੇ ਹਿਸਟਰੀ ਬਾਰੇ, ਤਾਂ ਸਾਡੇ ਗਾਈਡ ਸਾਹਿਬ ਨੂੰ ਜ਼ਰੂਰ ਹਾਇਰ ਕਰਨ। ਤੇ ਮੈਂ ਇਹਨਾਂ ਨੂੰ ਵੀ ਥੋੜ੍ਹਾ ਕਹਿਣਾ ਚਾਹੁੰਦਾ ਤੇ ਆਪਣਾ ਸੰਪਰਕ ਨੰਬਰ ਦੱਸ ਦੇਣ, 98190, ਨਾ ਲੱਗੇ ਨਾ ਲੱਭੇ, ਹੈ ਨਾ ਜੀ? ਹਾਂਜੀ, ਇਹ ਨੰਬਰ ਆ ਤੇ ਤੁਸੀਂ ਇਹ ਤੇ ਕਦੇ ਵੀ ਤੁਸੀਂ ਲਾ ਕੇ ਇਹਨਾਂ ਨੂੰ ਹਾਇਰ ਕਰ ਸਕਦੇ ਹੋ ਤੇ ਤੁਸੀਂ ਇੱਥੇ ਆ ਸਕਦੇ ਹੋ।
ਜੀ।
Hello guys, welcome to our vlog. ਅੱਜ ਅਸੀਂ ਪਹੁੰਚੇ ਹਾਂ, ਕਿੱਥੇ ਪਹੁੰਚੇ ਹਾਂ?
ਤਿਰੰਗੇ ਦੇ ਅੱਗੇ ਇੱਥੇ।
ਕੋਰੋਮੰਡਲ।
ਕੋਰੋਮੰਡਲ ਦੇ ਪਿੱਛੇ।
ਹਾਂਜੀ, ਅੱਜ ਦੇਖਦੇ ਆ ਇੱਥੇ।
ਤਿਰੰਗਾ ਕਰੇ ਦੂਜੀ ਸਾਈਡ ਪੈ ਜਾਂਦਾ ਹੈ। ਤਿਰੰਗਾ ਆਪੋਜ਼ਿਟ ਹੈ ਇੱਥੇ।
ਲੁਧਿਆਣੇ ਦੇ ਲਾਗੇ ਤੇ ਹਿਮਾਚਲ ਦੇ ਵਿਚਾਲੇ।
ਹਾਂ।
ਅਸੀਂ ਪਹੁੰਚੇ ਹਾਂ ਜ਼ਿਲ੍ਹਾ ਊਨਾ ਦੇ ਲਾਗੇ।
ਜ਼ਿਲ੍ਹਾ ਕਾਂਗੜੇ 'ਚ ਇਹ ਵਿਊ ਹੈਗਾ ਇੱਦਾਂ ਦਾ।
ਵਿਊ ਚੈੱਕ ਵਿਊ ਚੈੱਕ ਕਰੋ ਤੁਸੀਂ।
ਚੈੱਕ ਕਰੋ ਤੁਸੀਂ ਭਾਖੜਾ ਡੈਮ ਦਾ ਪਾਣੀ।
ਹਾਂ।
ਚੈੱਕ ਕਰੋ ਤੁਸੀਂ, ਲੈ ਇਹ।
ਪੌਂਗ ਨੇ ਉੱਥੇ।